ਇੱਕ ਸਰਗਮ ਮੈਂ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਜੰਪਿੰਗ ਨੋਟਸ ਲੱਗਦੇ ਸੀਗੇ ਤੇ ਉਸ ਤੋਂ ਬਾਅਦ ਮੀਂਡ ਦੇ ਨਾਲ ਤੁਸੀਂ ਜਿਹੜੇ ਸੁਰ ਤੋਂ ਸ਼ੁਰੂ ਕੀਤਾ ਹੁੰਦਾ ਸੀ, ਉਹਦੇ ਤੇ ਆ ਕੇ ਵਾਪਸ ਰੁਕ ਜਾਣਾ ਹੁੰਦਾ ਸੀ। ਤਾਂ ਜੇ ਨਹੀਂ ਕਿਸੇ ਨੇ ਦੇਖੀ ਤਾਂ ਉਹ ਜਾ ਕੇ ਆਪਣੇ ਚੈਨਲ Prince Music Academy ਤੇ ਦੇਖ ਸਕਦਾ। ਉਹਦੇ ਤੋਂ ਇੱਕ ਹੋਰ ਐਡਵਾਂਸ ਸਰਗਮ ਤੁਹਾਨੂੰ ਮੈਂ ਅੱਜ ਕਰਵਾਉਣ ਲੱਗਿਆ। ਉਮੀਦ ਹੈ ਤੁਸੀਂ ਐਂਡ ਤੱਕ ਬਣੇ ਰਹੋਗੇ ਤੇ ਇਹਨੂੰ ਸਰਗਮ ਨੂੰ ਸੇਵ ਕਰ ਲਓਗੇ, ਆਪਦੇ ਰਿਆਜ਼ ਦੇ ਵਿੱਚ ਸ਼ਾਮਲ ਕਰ ਲਓਗੇ। ਸ਼ਾਮਲ ਕਰਨ ਨਾਲ ਕੀ ਹੋਊਗਾ? ਤੁਹਾਡੇ ਸੁਰਾਂ ਦੀ ਜਿਹੜੀ ਸਥਿਰਤਾ, ਸੁਰ ਦੀ ਪਛਾਣ ਤੁਹਾਨੂੰ ਹੋਰ ਜ਼ਿਆਦਾ ਹੋਊਗੀ ਤੇ ਇੱਕ ਮੀਂਡ ਦਾ ਅਸਰ ਜਿਹੜਾ ਤੁਹਾਡੇ ਗਲੇ ਦੇ ਵਿੱਚ ਆਊਗਾ। ਸੋ ਕਿਵੇਂ ਕਰਨਾ ਆ? ਸਾ ਰੇ ਗਾ ਮਾ ਸਾ, ਫਿਰ ਅੱਗੇ ਰੇ ਗਾ ਮਾ ਪਾ ਰੇ, ਗਾ ਮਾ ਪਾ ਧਾ ਗਾ, ਮਾ ਪਾ ਧਾ ਨੀ ਮਾ, ਪਾ ਧਾ ਨੀ ਸਾ ਪਾ, ਧਾ ਨੀ ਸਾ ਰੇ ਧਾ, ਨੀ ਸਾ ਰੇ ਗਾ ਨੀ, ਸਾ ਰੇ ਗਾ ਮਾ ਸਾ। ਉਦੋਂ ਹੀ ਅਵਰੋਹ। ਸਾ ਨੀ ਧਾ ਪਾ ਸਾ, ਨੀ ਧਾ ਪਾ ਮਾ ਨੀ, ਧਾ ਪਾ ਮਾ ਗਾ ਧਾ, ਪਾ ਮਾ ਗਾ ਰੇ ਪਾ, ਮਾ ਗਾ ਰੇ ਸਾ ਮਾ, ਗਾ ਰੇ ਸਾ ਨੀ ਗਾ, ਰੇ ਸਾ ਨੀ ਧਾ ਰੇ, ਸਾ ਨੀ ਧਾ ਪਾ ਸਾ। ਹੁਣ ਆਪਾਂ ਇਹਨੂੰ ਥੋੜਾ ਤੇਜ਼ ਕਰਾਂਗੇ। ਸਾ ਰੇ ਗਾ ਮਾ, ਸਾ ਰੇ ਗਾ ਮਾ ਪਾ ਰੇ ਗਾ ਮਾ ਪਾ ਧਾ ਗਾ ਮਾ ਪਾ ਧਾ ਨੀ ਮਾ ਪਾ ਧਾ ਨੀ ਸਾ ਪਾ ਧਾ ਨੀ ਸਾ ਰੇ ਧਾ ਨੀ ਸਾ ਰੇ ਗਾ ਨੀ ਸਾ ਰੇ ਗਾ ਮਾ ਸਾ। ਸਾ ਨੀ ਧਾ ਪਾ ਸਾ ਨੀ ਧਾ ਪਾ ਮਾ ਨੀ ਧਾ ਪਾ ਮਾ ਗਾ ਧਾ ਪਾ ਮਾ ਗਾ ਰੇ ਪਾ ਮਾ ਗਾ ਰੇ ਸਾ ਮਾ ਗਾ ਰੇ ਸਾ ਨੀ ਗਾ ਰੇ ਸਾ ਨੀ ਧਾ ਰੇ ਸਾ ਨੀ ਧਾ ਪਾ ਸਾ। ਸੋ ਇਸ ਤਰੀਕੇ ਦੇ ਨਾਲ ਹੌਲੀ ਹੌਲੀ ਤੇਜ਼ ਕਰੋ, ਫਿਰ ਆਕਾਰ ਦੇ ਵਿੱਚ ਵੀ ਇਹਦੀ ਪ੍ਰੈਕਟਿਸ ਕਰੋ।